ਅਕਾਲ।
ਇਹ ਨਾ ਮਾਰ ਤੂੰ।
ਆਓ ਆਓ, ਇੱਧਰ
ਔਰੇ ਰੁਕ, ਉਤਰਿਓ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ। ਓਏ ਉੱਤਰ ਜਾਓ ਸਾਰੇ, ਉੱਤਰ ਜਾਓ ਥੱਲੇ, ਥੱਲੇ ਉੱਤਰ ਜਾਓ ਫੌਜੋ। ਹਾਂਜੀ ਹਾਂਜੀ ਮਹਾਰਾਜ।
ਇਹ ਭਰਾ ਮੇਰਾ ਛੋਟਾ।
7 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਸਾਹਿਬ ਜਿਉਂਦੇ ਵਾਸਤੇ ਰਹੋ।
ਇਹ ਵੀ ਨਾਲ ਭਰਾ।
ਆ ਜਾਓ ਆ ਜਾਓ, ਕੋਈ ਨਹੀਂ।
ਨਾਲ ਫੇਰ ਹੀ ਹੋਰ ਸਾਰਾ ਹਨਾ।
ਹਾਂਜੀ ਹਾਂਜੀ।
ਬੋਲੇ ਸੋਹਣਾ। ਬੋਲੇ ਸੋਹਣਾ। ਨਾਲ ਹੀ ਰਹਿਣਾ।
ਪੰਥ ਮਹਾਰਾਜ ਕੇ।
ਪੰਥ ਮਹਾਰਾਜ ਕੇ ਫਤਿਹ। ਜੀਤ ਜੀਤ ਜੀਤ। ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ। ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਯਾਰ, ਇਕੱਠੇ ਹੋ ਲੈਣ ਦੋ ਸਾਰਿਆਂ ਨੂੰ। ਬਾਬਾ, ਰੁਕ ਜਾਓ, ਰੁਕ ਜਾਓ, ਰੁਕ ਜਾਓ,
ਇਨਸਾਫ ਦਿਓ, ਇਨਸਾਫ ਦਿਓ।
ਰੁਕ ਜਾਓ, ਸ਼ਾਂਤੀ ਰੱਖੋ।
ਬੰਦੇ ਕਰ ਲੋ। ਆ ਜਿਹੜਾ ਬੱਸਾਂ ਦਾ ਗਾਂਹ ਲੰਘ ਗਈਆਂ, ਤਿੰਨ ਚਾਰ ਬੱਸਾਂ ਤਾਂ ਚੜ ਗਈਆਂ ਉਹ ਕਦੋਂ ਦੀਆਂ। ਇੱਥੇ ਕੌਣ ਰਹਿ ਗਿਆ ਮਗਰ? ਬੱਸਾਂ ਤਾਂ ਗਾਂਹ ਲੰਘ ਗਈਆਂ, ਆਪਾਂ ਰਹਿ ਗਏ ਇੱਥੇ।
ਅਸੀਂ ਤਾਂ ਘਰੇ ਜਾਣਾ ਹੀ ਨਹੀਂ ਗਏ, ਤਾਂ ਜਿੰਨਾ
ਪਿੱਛੇ ਆਉਂਦਾ ਕੋਈ ਹੁਣ? ਬਾਬਾ ਜੀ, ਬੱਸਾਂ ਗਾਂਹ ਲੰਘ ਗਈਆਂ ਸੀ।
ਆਪਾਂ ਤਾਂ ਬੱਸਾਂ ਵਾਲਿਆਂ ਨੂੰ ਬਥੇਰਾ ਕਿਹਾ ਵੀ ਉੱਤਰ ਜੋ, ਉੱਤਰ ਜੋ ਯਾਰ, ਵੀ ਬੱਸਾਂ ਨੂੰ ਬੈਠੇ ਕੀ ਕਰਦੇ ਹੋ, ਵੀ ਉਤਰੋ ਥੱਲੇ।
ਹਾਂਜੀ ਹਾਂਜੀ।
ਹਾਂ,
ਹਾਂਜੀ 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 ਹਾਂਜੀ।
ਕਰਨਾ ਇੱਥੇ। ਹਾਂ,
ਬੋਲ ਦਿਓ ਬਾਬਾ ਜੀ, ਕੁਛ ਬੋਲਣਾ ਤਾਂ ਲਾਈਵ ਚੱਲ ਰਿਹਾ।
ਬੋਲੀ ਜਾਂਦੇ ਆ, ਚਲੋ ਲਾਓ।
ਬਾਬਾ ਜੀ
ਨਹੀਂ ਬੋਲੋ ਰਾਜਾ।
ਕਿਵੇਂ
ਕਰੋ ਹੁਕਮ।
ਹੁਕਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਥੇ ਰੋਸ ਵਜੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ ਤੇ ਅੱਜ ਤੱਕਰ ਜਿਹੜੀ ਪੰਥ ਆ ਉਹ ਸੰਘਰਸ਼ ਕਰ ਰਿਹਾ ਤੇ ਕੋਈ ਇਨਸਾਫ ਅਜੇ ਤੱਕਰ ਨਹੀਂ ਮਿਲਿਆ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਜਿੱਦਣ ਸਰਕਾਰ ਆ ਗਈ ਤੇ 72 ਘੰਟਿਆਂ 'ਚ ਤਕਰੀਬਨ ਇਨਸਾਫ ਦੇ ਦਿਆਂਗੇ, ਤੇ ਉਹ ਅਜੇ ਵੀ ਉਹ ਕੁਛ ਹੀ ਆ ਜਿਹੜਾ ਪਹਿਲਾਂ ਸੀਗਾ, ਕਾਂਗਰਸ ਦੀ ਸਰਕਾਰ ਵੇਲੇ ਸੀਗਾ। ਚਲੋ ਬਾਦਲ ਕਿਆਂ ਦਾ ਤਾਂ ਕਹਿ ਨਹੀਂ ਸਕਦੇ ਕਿਉਂਕਿ ਉਹ ਤਾਂ ਜਿਹੜੇ ਬੇਅਦਬੀਆਂ ਕਰਨ ਵਾਲੇ ਸੀ ਉਹਨਾਂ ਦੇ ਭਾਈਵਾਲ ਸੀਗੇ, ਸਾਂਝੀ ਸਰਕਾਰ ਸੀ। ਤੇ ਹੁਣ ਦੇਖੋ ਵੀ ਉਹਦਾ ਕਰਕੇ ਅੱਜ ਪੰਥ ਆ ਜਿਹੜਾ ਆ ਸੜਕਾਂ ਤੇ ਫੇਰ ਆ ਜੀ।
ਨਹੀਂ, ਅੱਜ ਦਾ ਪ੍ਰੋਗਰਾਮ ਬਾਬਾ ਜੀ ਕਾਹਦੇ ਲਈ ਲਿਖਿਆ ਗਿਆ?
ਅੱਜ ਦਾ ਪ੍ਰੋਗਰਾਮ ਹੈ ਜੀ ਜਿਹੜਾ 75ਵੀਂ ਵਰ੍ਹੇਗੰਢ ਭਾਰਤ ਸਰਕਾਰ ਮਨਾ ਰਹੀ ਹੈ, ਆਜ਼ਾਦੀ ਦਿਵਸ ਜਿਹਨੂੰ ਕਿਹਾ ਜਾਂਦਾ, ਪਰ ਸਿੱਖਾਂ ਨੂੰ ਕੋਈ ਆਜ਼ਾਦੀ ਨਹੀਂ, ਕਿਉਂਕਿ ਭਾਰਤ ਦਾ ਆਜ਼ਾਦੀ ਦਿਵਸ ਹੋ ਸਕਦਾ, ਪਰ ਜਿਹੜਾ ਵੰਡਿਆ ਗਿਆ, ਵੰਡ ਹੋਈ ਹੈ ਪੰਜਾਬ ਦੀ ਤੇ ਬੰਗਾਲ ਦੀ, ਭਾਰਤ ਦੀ ਵੰਡ ਨਹੀਂ ਹੋਈ।
ਜੀ ਜੀ ਜੀ। ਦਾ
ਅੱਜ ਦੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਸਿੱਖਾਂ ਦੇ ਸੱਥਰ ਵਿਛ ਗਏ, ਨੌਜਵਾਨ ਬੱਚੀਆਂ ਦੀਆਂ ਇੱਜ਼ਤਾਂ ਰੁਲ ਗਈਆਂ, ਨੁਕਸਾਨ ਹੋਇਆ ਪੰਜਾਬ ਦੀ ਧਰਤੀ ਤੇ ਜੰਮਣ ਵਾਲਿਆਂ ਦਾ, ਭਾਵੇਂ ਉਹ ਮੁਸਲਮਾਨ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਹਿੰਦੂ ਹੋਣ, ਨੁਕਸਾਨ ਪੰਜਾਬ ਦੀ ਧਰਤੀ ਦੇ ਉੱਤੇ ਹੋਇਆ।
ਦੇਖੋ ਹੁਣ ਜੀ
ਇਸ ਕਰਕੇ ਅੱਜ ਸਾਡੇ ਘਰਾਂ 'ਚ ਤਾਂ ਸੱਥਰ ਵਿਛੇ ਸੀਗੇ, ਸਾਨੂੰ ਇਹ ਆਜ਼ਾਦੀ ਹੈ ਜਿਹੜੀ ਇਹ ਭਾਉਂਦੀ ਨਹੀਂ।
ਜੀ
ਤੇ ਦੂਜੀ ਆਜ਼ਾਦੀ ਜਿਹੜੀ ਦੀ ਇਹ ਗੱਲ ਕਰਦੀ ਆ ਅਖੌਤੀ ਆਜ਼ਾਦੀ ਦੀ, ਉਸ ਤੋਂ ਬਾਅਦ ਵੀ ਜਿਹੜਾ ਸਾਡੇ ਨਾਲ ਹੋਇਆ, ਸਾਡੇ ਬੰਦੀ ਸਿੰਘ ਆ ਜਿਹੜੇ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਪੂਰੀਆਂ ਕਰਕੇ ਵੀ ਉਹ ਜੇਲ੍ਹਾਂ ਕੱਟ ਰਹੇ,
132 94 15 132
ਘੱਟ
ਰੁਲ ਰਹੇ ਆ। ਦੂਸਰੇ ਪਾਸੇ ਰਾਜੀਵ ਗਾਂਧੀ ਦੇ ਕਾਤਲ ਆ ਜਿਹੜੇ, ਉਹਨਾਂ ਨੂੰ ਰਿਲੀਫ ਮਿਲ ਗਈ ਹੈ।
100।
ਫਿਰ
ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਤੇ ਅਸੀਂ ਕਿਹੜੇ ਮੂੰਹ ਨਾਲ ਇਹ ਖੁਸ਼ੀਆਂ ਮਨਾਈਏ, ਇਸ ਆਜ਼ਾਦੀ ਦਿਵਸ ਨੂੰ ਆਪਣੀ ਆਜ਼ਾਦੀ ਮੰਨੀਏ?
ਵੀ ਹੋਈ ਮਨਾਈਏ।
ਅਸੀਂ ਤਾਂ ਇਹ ਮੰਨਦੇ ਹਾਂ ਕਿ ਇੱਕ ਗੁਲਾਮੀ ਤੋਂ ਬਾਅਦ ਦੂਸਰੀ ਗੁਲਾਮੀ ਆ ਜਿਹੜੀ ਉਹ ਸਾਡੇ ਗਲ ਦੇ ਵਿੱਚ ਪੈ ਗਈ ਹੈ। ਇਸ ਕਰਕੇ ਆ ਜਿਹੜੀ ਹੁਣ ਬੀਜੇਪੀ ਹੈ, ਧੱਕੇ ਦੇ ਨਾਲ ਰਾਸ਼ਟਰੀ ਝੰਡਾ ਲੋਕਾਂ ਦੇ ਕੋਠਿਆਂ ਤੇ, ਘਰਾਂ ਤੇ ਲਵਾ ਰਹੀ ਹੈ। ਇੱਥੋਂ ਤੱਕ ਹੈ ਕਿ ਜਿਹੜੇ ਗਰੀਬ ਬੰਦੇ ਆ, ਰਾਸ਼ਨ ਲੈ ਰਹੇ ਆ, ਉਹਨਾਂ ਨੂੰ ਵੀ ਇਹ ਹਦਾਇਤਾਂ ਕੀਤੀਆਂ ਗਈਆਂ ਕਿ 25 ਰੁਪਏ ਦਾ ਝੰਡਾ ਖਰੀਦਣਾ ਪਊਗਾ। ਅਸੀਂ ਇਸ ਗੱਲ ਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਜੇ ਕੋਈ ਆਪਦੀ ਖੁਸ਼ੀ ਨਾਲ ਲਾਉਣਾ ਚਾਹੁੰਦਾ ਉਹ ਲਾ ਲਵੇ, ਪਰ ਅਸੀਂ ਆਪਦੀ ਖੁਸ਼ੀ ਨਾਲ ਕੇਸਰੀ ਝੰਡਾ ਲਹਿਰਾਵਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ।
ਨੱਚਣ ਲਾ ਜੀ।
ਅਸੀਂ ਕਿਸੇ ਦੀ ਜ਼ਬਰਦਸਤੀ ਅੱਗੇ ਸਿਰ ਨਹੀਂ ਝੁਕਾਵਾਂਗੇ। ਇਸੇ ਮਕਸਦ ਨੂੰ ਲੈ ਕੇ ਆਪਦਾ ਵਿਖਾਵਾ ਕਰਨ ਅੱਜ ਅਸੀਂ ਲੁਧਿਆਣੇ ਦੇ ਪੁਲ ਤੇ ਪਹੁੰਚੇ।
ਧਰਤ 7 ਵਜੇ। ਸਤਿ ਸ੍ਰੀ ਅਕਾਲ। ਹਾਂਜੀ ਬਾਬਾ ਜੀ।
ਦੋ ਸ਼ਬਦ।
ਹਾਂਜੀ ਪਿਆਰਿਓ, ਜਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਬਾਬਾ ਜੀ ਨੇ ਪਹਿਲਾਂ ਦੱਸਿਆ ਹੀ ਆ, ਅੱਜ ਅਸੀਂ ਲੁਧਿਆਣੇ ਦੀ ਧਰਤੀ ਦੇ ਉੱਤੇ ਜਿਹੜਾ ਇਹ ਕਹਿੰਦੀ ਆ ਸਰਕਾਰ ਵੀ ਆਜ਼ਾਦੀ ਆ, ਪੰਜਾਬ ਦੇ ਲੋਕਾਂ ਨੂੰ ਕਾਹਦੀ ਆਜ਼ਾਦੀ ਆ?
ਕੋਈ ਆਦੀ
ਪੰਜਾਬ ਜਿਹੜਾ ਇਹਨੂੰ ਸ਼ੁਰੂ ਤੋਂ ਮਾਰਿਆ ਗਿਆ।
ਜੀ।
ਪੰਜਾਬ ਦੀਆਂ ਕੀਮਤੀ ਜ਼ਮੀਨਾਂ ਜਿਹੜੀਆਂ ਉਹ ਪਾਕਿਸਤਾਨ ਦੇ ਵਿੱਚ ਰਹਿ ਗਈਆਂ। ਪੰਜਾਬ ਨੂੰ ਵੰਡਿਆ, ਹਿੰਦੁਸਤਾਨ ਦੀ ਵੰਡ ਹੀ ਨਹੀਂ ਹੋਈ।
ਨਹੀਂ ਹੋਈ ਜੀ,
1947 ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਵੰਡਿਆ ਗਿਆ, ਸਿੱਖ ਕੌਮ ਨੂੰ ਕਮਜ਼ੋਰ ਕਰਨ ਵਾਸਤੇ। ਸਿੱਖਾਂ ਨੂੰ ਕਮਜ਼ੋਰ ਕੀਤਾ, ਸਿੱਖਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। 1947 ਤੋਂ ਲੈ ਕੇ 84 ਤੱਕ ਸਾਨੂੰ ਮਾਰਿਆ ਗਿਆ। ਅੱਜ ਤੱਕ ਸਾਡੇ ਨਾਲ ਕੋਈ ਇਨਸਾਫ ਨਹੀਂ ਹੈ।
ਨਹੀਂ ਹੈ ਮਨਾਈਏ,
ਅਸੀਂ ਕਿਹੜੀ ਆਜ਼ਾਦੀ ਮਨਾਈਏ? ਕਿਹੜੀ ਆਜ਼ਾਦੀ ਦੀ ਅਸੀਂ ਗੱਲ ਕਰ ਸਕਦੇ ਹਾਂ? ਸਾਡੇ ਕੋਲ ਆਜ਼ਾਦੀ ਕੋਈ ਨਹੀਂ ਹੈ। ਕੋਈ ਸਾਨੂੰ ਕਿਸੇ ਰਾਸ਼ਟਰੀ ਝੰਡੇ ਦਾ ਕੋਈ ਸਾਨੂੰ ਮਾਣ ਨਹੀਂ ਹੈ, ਕਿਉਂਕਿ ਅਸੀਂ ਆਜ਼ਾਦ ਹੀ ਨਹੀਂ ਹੋਏ।
ਆਜ਼ਾਦ ਹੀ ਨਹੀਂ
ਜੇ ਅਸੀਂ ਆਜ਼ਾਦ ਹੁੰਦੇ ਤੇ ਅਸੀਂ ਵੀ ਝੰਡੇ ਦਾ ਮਾਣ ਕਰਦੇ।
ਕਰਦੇ
ਸਾਡਾ ਜਿਹੜਾ ਕੇਸਰੀ ਝੰਡਾ ਇਹ ਖਾਲਸਾ ਜੀ ਕਾਬਲ ਕੰਧਾਰ ਤੱਕ ਝੁੱਲਿਆ।
ਜੀ,
ਸਾਡੇ ਕੇਸਰੀ ਝੰਡੇ ਦੇ ਤਹਿਤ ਅਸੀਂ ਜਿਹੜੇ ਅਫਗਾਨ ਲੋਕ ਹਿੰਦੁਸਤਾਨ ਨੂੰ ਲੁੱਟਣ ਆਉਂਦੇ ਸੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹੇ ਹਾਂ। ਅਸੀਂ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਬਾ ਇੱਜ਼ਤ ਘਰਾਂ ਦੇ ਵਿੱਚ ਪਹੁੰਚਾਉਂਦੇ ਰਹੇ ਹਾਂ, ਜਿਹੜੀਆਂ ਗਜਨੀ ਟਕੇ ਟਕੇ ਵਿੱਚ ਵਿਕਣ ਵਾਲੀਆਂ ਸੀ। ਅਸੀਂ ਕਿਹੜਾ ਗੁਨਾਹ ਕੀਤਾ ਸਾਨੂੰ ਇਸ ਦੇਸ਼ ਦੇ ਵਿੱਚ ਸਵੈ ਮਾਣ ਦੇ ਨਾਲ ਨਹੀਂ ਰਹਿਣ ਦਿੱਤਾ ਜਾ ਰਿਹਾ?
ਜਿਉਣ ਦਿੱਤਾ ਜਾਂਦਾ।
ਸਾਡੇ ਬੰਦੀਆਂ ਦੀ ਲਿਸਟ ਵੇਖ ਲਓ, ਕਿਸੇ ਨੂੰ ਕੋਈ ਇਨਸਾਫ ਨਹੀਂ ਹੈ। ਗੁਰੂ ਘਰਾਂ ਦੇ ਉੱਤੇ ਹਮਲੇ ਹੋਏ ਆ। ਸੰਤ ਜਰਨੈਲ ਸਿੰਘ 84 ਵਿੱਚ ਮੋਰਚਾ ਲਾ ਕੇ ਬੈਠੇ ਸੀ। ਇੱਕ ਸੰਤ ਜਰਨੈਲ ਸਿੰਘ ਅਕਾਲ ਤਖਤ ਸਾਹਿਬ ਤੇ ਮੋਰਚਾ ਲਾ ਕੇ ਬੈਠੇ ਸੀ, ਪਰ ਸਿੱਖ ਕੌਮ ਨੂੰ ਨਾਸ ਕਰਨ ਵਾਸਤੇ 100 ਗੁਰਦੁਆਰੇ ਦੇ ਉੱਤੇ ਹਮਲਾ ਕੀਤਾ ਗਿਆ। 100 ਗੁਰਦੁਆਰੇ ਦੇ ਉਥੇ ਸੰਗਤਾਂ ਦੇ ਉੱਤੇ ਐਸਾ ਭਾਰੀ ਹਮਲਾ ਕੀਤਾ ਤੇ ਅੱਜ ਵੀ ਸਿੱਖ ਸੰਗਤਾਂ ਨੂੰ ਉਸੇ ਤਰ੍ਹਾਂ ਦੇ ਨਾਲ ਲਤਾੜਿਆ ਜਾ ਰਿਹਾ, ਡੰਡੇ ਮਾਰੇ ਜਾ ਰਹੇ ਆ।
ਵਾਹ ਜੀ,
ਅੱਜ ਵੀ ਸਿੱਖਾਂ ਦਾ ਨੁਕਸਾਨ ਕੀਤਾ ਜਾ ਰਿਹਾ।
ਕੀਤਾ ਜਾ
ਇਸ ਵਾਸਤੇ ਸਾਡੀ ਕੋਈ ਆਜ਼ਾਦੀ ਨਹੀਂ, ਅਸੀਂ ਕਿਸੇ ਆਜ਼ਾਦੀ ਦਾ ਮਾਣ ਨਹੀਂ ਕਰਦੇ।
ਨਹੀਂ।
ਇਸ ਵਾਸਤੇ ਵਿਖਾਵਾ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਜੀ।
ਬਹੁਤ ਧੰਨਵਾਦ ਬਾਬਾ ਜੀ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਲਿਆ। ਕੋਈ ਨਹੀਂ, ਆ ਜਾਊਗਾ ਹੌਸਲੇ ਨਾਲ ਸੱਜਣੋ, ਹੌਸਲੇ ਨਾਲ, ਕੋਈ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੋਲ ਦੇ। ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਹਾਂ ਸਰ। ਤਰੀਕੇ ਨਾਲ ਹੀ ਕਰ ਰਹੇ, ਕੋਈ ਬੇਤਰੀਕਾ ਨਹੀਂ ਕਰ ਰਹੇ। ਚਲੋ ਅੱਗੇ।
ਸਾਡਾ ਜਿਵੇਂ ਅਫਸਰ, ਜਿਵੇਂ ਸਾਡਾ ਲੀਡਰ
ਹਾਂ ਬਿਲਕੁਲ, ਬਾਬਾ ਸੁਖਬੀਰ ਸਿੰਘ ਉਹਨਾਂ ਨਾਲ ਵੀ ਗੱਲ ਹੋਈ ਹੈ।
ਅਕਾਲ।
ਇਹ ਨਾ ਮਾਰ ਦੋ।
ਆਓ ਆਓ, ਇੱਧਰ ਆਓ।
ਔਰੇ ਰੋਕੋ, ਉਤਰਿਓ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ। ਓਏ ਉੱਤਰ ਜਾਓ ਸਾਰੇ, ਉੱਤਰ ਜਾਓ ਥੱਲੇ, ਥੱਲੇ ਉੱਤਰ ਜਾਓ ਫੌਜੋ। ਹਾਂਜੀ ਹਾਂਜੀ ਮਹਾਰਾਜ।
ਇਹ ਭਰਾ ਮੇਰਾ ਛੋਟਾ।
7 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਵਾਹਿਗੁਰੂ। ਜਿਉਂਦੇ ਵਾਸਤੇ ਰਹੋ। ਆ ਜਾਓ, ਆ ਜਾਓ, ਕੋਈ ਨਹੀਂ।
ਨਾਲ ਫੇਰ ਹੀ ਉਹ।
ਹਾਂਜੀ ਹਾਂਜੀ।
ਬੋਲੇ ਸੋਹਣਾ। ਬੋਲੇ ਸੋਹਣਾ। ਨਾਲ ਹੀ ਰਹਿਣਾ।
ਹਾਂ ਬਿੱਟੂ।
ਕਾਲ।
ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ ਫਤਿਹ, ਜੀਤ ਜੀਤ ਜੀਤ। ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ। ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਯਾਰ ਇਕੱਠੇ ਹੋ ਲੈਣ ਦੋ ਸਾਰਿਆਂ ਨੂੰ, ਬਾਬਾ ਰੁਕ ਜਾਓ,
ਰੁਕ ਜਾਓ, ਰੁਕ ਜਾਓ, ਰੁਕ ਜਾਓ, ਸ਼ਾਂਤੀ ਰੱਖੋ।
ਬੰਦੇ ਕਰ ਦੋ। ਅਜੇ ਤਾਂ ਬੱਸਾਂ ਤਾਂ ਗਾਂਹ ਲੰਘ ਗਈਆਂ, ਤਿੰਨ ਚਾਰ ਬੱਸਾਂ ਤਾਂ ਚੜ ਗਈਆਂ ਉਹ ਤਾਂ ਕਦੋਂ ਦੀਆਂ। ਇੱਥੇ ਕੌਣ ਰਹਿ ਗਿਆ ਮਗਰ ਦਾ? ਬੱਸਾਂ ਤਾਂ ਗਾਂਹ ਲੰਘ ਗਈਆਂ, ਆਪਾਂ ਰਹਿ ਗਏ ਇੱਥੇ।
ਅਸੀਂ ਤਾਂ ਘਰੇ ਜਾਣਾ ਹੀ ਨਹੀਂ ਗਿਆ, ਤਾਂ ਜਿੰਨਾ ਚਿਰ ਮਰਜ਼ੀ।
ਪਿੱਛੇ ਆਉਂਦਾ ਕੋਈ ਹੁਣ? ਬਾਬਾ ਜੀ, ਬੱਸਾਂ ਗਾਂਹ ਲੰਘ ਗਈਆਂ ਸੀ।
ਆਪਾਂ ਤਾਂ ਬੱਸਾਂ ਵਾਲਿਆਂ ਨੂੰ ਬਥੇਰਾ ਕਿਹਾ ਵੀ ਉੱਤਰ ਜੋ, ਉੱਤਰ ਜੋ ਯਾਰ, ਵੀ ਬੱਸਾਂ 'ਚ ਬੈਠੇ ਕੀ ਕਰਦੇ ਆ, ਵੀ ਉਤਰੋ ਥੱਲੇ।
ਹਾਂਜੀ ਹਾਂਜੀ,
ਉੱਥੇ ਡਿਊਟੀ ਵੀ ਲਾਓ ਨਾ ਕੋਈ।
ਹਾਂਜੀ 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 ਹਾਂਜੀ,
ਹਾਂ,
ਬੋਲ ਦਿਓ ਬਾਬਾ ਜੀ, ਕੁਛ ਬੋਲਣਾ ਤਾਂ ਲਾਈਵ ਚੱਲ ਰਿਹਾ।
ਬੋਲੀ ਜਾਂਦੇ ਆ, ਚਲੋ ਵਾਓ।
ਬਾਬਾ ਜੀ
ਨਹੀਂ ਬੋਲੋ ਰਾਜਾ।
ਕਿਵੇਂ
ਕਰੋ ਹੁਕਮ।
ਰਾਜਾ ਸਿੰਘ ਬੋਲਦਾ ਯਾਰ।
ਹੁਕਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਥੇ ਰੋਸ ਵਜੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ ਤੇ ਅੱਜ ਤੱਕ ਜਿਹੜੀ ਪੰਥ ਆ ਉਹ ਸੰਘਰਸ਼ ਕਰ ਰਿਹਾ ਤੇ ਕੋਈ ਇਨਸਾਫ ਅਜੇ ਤੱਕ ਨਹੀਂ ਮਿਲਿਆ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਜਿੱਦਣ ਸਰਕਾਰ ਆ ਗਈ ਤੇ 72 ਘੰਟਿਆਂ 'ਚ ਤਕਰੀਬਨ ਇਨਸਾਫ ਦੇ ਦਿਆਂਗੇ, ਤੇ ਉਹ ਅਜੇ ਵੀ ਉਹ ਕੁਛ ਹੀ ਆ ਜਿਹੜਾ ਪਹਿਲਾਂ ਸੀਗਾ, ਕਾਂਗਰਸ ਦੀ ਸਰਕਾਰ ਵੇਲੇ ਸੀਗਾ। ਚਲੋ ਬਾਦਲ ਕਿਆਂ ਦਾ ਤਾਂ ਕਹਿ ਨਹੀਂ ਸਕਦੇ, ਕਿਉਂਕਿ ਉਹ ਤਾਂ ਜਿਹੜੇ ਬੇਅਦਬੀਆਂ ਕਰਨ ਵਾਲੇ ਸੀ ਉਹਨਾਂ ਦੇ ਭਾਈਵਾਲ ਸੀਗੇ, ਸਾਂਝੀ ਸਰਕਾਰ ਸੀ। ਤੇ ਹੁਣ ਦੇਖੋ ਵੀ ਉਹਦਾ ਕਰਕੇ ਅੱਜ ਪੰਥ।